ਬਲਾਕ ਪੱਟੀ ਦੇ ਪਿੰਡ ਕਿਰਤੋਵਾਲ ਦੇ ਵਿੱਚ ਕਿਸਾਨਾਂ ਵੱਲੋਂ ਬੀਜੀ 5 ਏਕੜ ਦੀ ਕਣਕ ਫਸਲ ਟਿੱਡੀ ਵੱਲੋਂ ਖਰਾਬ ਕਰ ਦਿੱਤੇ ਜਾਣ ਤੇ ਕਿਸਾਨਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਨੂੰ ਲੈ ਕੇ ਅੱਜ ਕਿਸਾਨ ਯੂਨੀਅਨ ਦੇ ਆਗੂਆਂ ਵੱਲੋਂ ਇਕੱਤਰ ਹੋ ਕੇ ਕਿਸਾਨਾਂ ਦੇ ਹੱਕ ਦੇ ਵਿੱਚ ਖੜੇ ਹੁੰਦਿਆਂ ਸਰਕਾਰ ਕੋਲੋਂ ਮੁਆਵਜ਼ੇ ਦੀ ਮੰਗ ਕੀਤੀ ਗਈ ਹੈ। ਇਸ ਮੌਕੇ ਤੇ ਕਿਸਾਨਾਂ ਨੇ ਕਿਹਾ ਹੈ ਕਿ ਉਹ ਗਰੀਬ ਕਿਸਾਨ ਹਨ ਅਤੇ 5 ਏਕੜ ਫਸਲ ਦੇ ਵਿੱਚ ਉਹਨਾਂ ਵੱਲੋਂ ਪਰਾਲੀ ਨਾ ਸਾੜਦੇ ਹੋਏ ਸੁਪਰ ਸੀਡ ਨਾਲ ਕਣਕ ਜਿਹੜੀ ਹੈ ਬੀਜੀ ਗਈ ਸੀ, ਪਰ ਕੁਝ ਦਿਨਾਂ ਵਿੱਚ ਹੀ ਇਹ ਬੀਜੀ ਕਣਕ ਨੂੰ ਟਿੱਡੀ ਨੇ ਖਰਾਬ ਕਰਕੇ ਰੱਖ ਦਿੱਤਾ। ਇਸ ਮੌਕੇ ਤੇ ਕਿਸਾਨ ਆਗੂ ਸੋਹਣ ਸਿੰਘ ਨੇ ਵੀ ਗੱਲ ਆਖੀ ਹੈ ਕਿ ਸਰਕਾਰ ਕਹਿ ਰਹੀ ਹੈ ਕਿ ਪਰਾਲੀ ਨਾ ਸਾੜੋ, ਪਰ ਸਿੱਧੀ ਬਿਜਾਈ ਨਾਲ ਬੀਜੀ ਕਣਕ ਟਿੱਡੀ ਨੇ ਖਰਾਬ ਕਰ ਦਿੱਤੀ। ਹੁਣ ਸਰਕਾਰ ਦੱਸੇ ਕਿ ਇਹ ਕਿਸਾਨ ਕੀ ਕਰਨ। ਉਹਨਾਂ ਕਿਹਾ ਹੈ ਕਿ ਪਹਿਲਾਂ ਸਾਡੀ ਪਰਾਲੀ ਦਾ ਧੂੰਆਂ ਚੜ੍ਹਦੇ ਪਾਸੇ ਯਾਨੀ ਕਿ ਦਿੱਲੀ ਵੱਲ ਜਾਂਦਾ ਸੀ ਤੇ ਹੁਣ ਇਹ ਧੂੰਆਂ ਲਹਿੰਦੇ ਪਾਸੇ ਯਾਨੀ ਕਿ ਪਾਕਿਸਤਾਨ ਵੱਲ ਜਾ ਰਿਹਾ, ਪਰ ਸਾਡਾ ਪੰਜਾਬ ਦੇ ਕਿਸਾਨਾਂ ਦਾ ਕੋਈ ਨੁਕਸਾਨ ਨਹੀਂ ਹੋ ਰਿਹਾ। ਉਹਨਾਂ ਵੱਲੋਂ ਜਿਹੜੇ ਕਿ ਸਵਾਲ ਖੜੇ ਕੀਤੇ ਜਾ ਰਹੇ ਨੇ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦੇ ਹੋ ਰਹੇ ਨੁਕਸਾਨ ਤੇ ਸਰਕਾਰ ਚੁੱਪ ਕਿਉਂ ਹੈ, ਉਹਨਾਂ ਵੱਲੋਂ ਇਹ ਵੀ ਸਵਾਲ ਚੁੱਕਿਆ ਗਿਆ। ਉਹਨਾਂ ਕਿਹਾ ਹੈ ਕਿ ਪਹਿਲਾਂ ਝੋਨਾ ਵੇਚਣ ਵਿੱਚ ਕਿਸਾਨ ਪਰੇਸ਼ਾਨ ਹੋਇਆ ਤੇ ਹੁਣ ਦਸੰਬਰ ਮਹੀਨਾ ਆ ਚੜ੍ਹਿਆ, ਬੀਜੀਆਂ ਕਣਕਾਂ ਖਰਾਬ ਹੋ ਚੁੱਕੀਆਂ ਹਨ। ਉਹਨਾਂ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਸਰਕਾਰ ਪੀੜਤ ਕਿਸਾਨਾਂ ਨੂੰ ਮੁਆਵਜ਼ਾ ਦੇਵੇ, ਨਹੀਂ ਤਾਂ ਸਾਰੇ ਕਿਸਾਨਾਂ ਦੀ ਫਸਲ ਸਰਕਾਰ ਆਪਣੇ ਕੋਲ ਰੱਖੇ ਤੇ ਕਿਸਾਨਾਂ ਨੂੰ ਬਣਦੇ ਪੈਸੇ ਦਿੱਤੇ ਜਾਣ।
ਬਰਬਾਦ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਨੂੰ ਬਰਬਾਦ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦਾ ਬੇੜਾ ਗਰਕ ਕਰਨ ਵਾਲੀਆਂ ਸਰਕਾਰਾਂ ਹਾਏ ਹਾਏ।
ਹਾਏ ਹਾਏ, ਹਾਏ ਹਾਏ।
ਕਿਸਾਨਾਂ ਦੇ ਖੇਤਾਂ ਦੇ ਵਿੱਚ ਨਾ ਅੱਗ ਲਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੀ ਬਰਬਾਦੀ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੀ ਆਪਣਾ?
ਕੇਵਲ ਸਿੰਘ ਜੀ।
ਕਿਹੜਾ ਪਿੰਡ ਆ?
ਕਿਰਤੋਵਾਲ ਕਲਾਂ ਜੀ।
ਕੀ ਮਸਲਾ ਜਿਹੜਾ ਇਕੱਠੇ ਹੋਏ?
ਮਸਲਾ ਵੀਰ ਜੀ, ਮੇਰੇ ਕੋਲ 5 ਕਿੱਲੇ ਪਈ ਦੇ ਆ। ਮੈਂ ਕਿਰਾਏ ਤੇ ਸੁਪਰ ਫੀਡਰ ਲਿਆਂਦਾ ਸੀ ਤੇ ਰਾਤ ਕਣਕ ਕੇਰਨੇ ਆ ਤੇ ਦਾਣੇ ਲਾਉਣ ਲੱਗਿਆ, ਉੱਤੇ ਤਰੇਲ ਪਈ ਸੀ ਤੇ ਅਚਾਨਕ ਸੁਪਰ ਫੀਡਰ ਦੇ ਵਿੱਚ ਜਾ ਪਿਆ ਤੇ ਮੇਰੀ ਮੌਤ ਹੋ ਚੱਲੀ ਆ। ਵੇਖੋ ਤੁਸੀਂ ਲੱਤ ਦੇਖ ਲਓ। ਆਹ ਦੇਖ ਲਓ। ਤੇ ਕੀ ਕਰੀਏ ਦੱਸੋ, ਅਸੀਂ 5 ਕਿੱਲਿਆਂ ਦਾ ਕਿੱਥੋਂ 10 ਲੱਖ ਦੇ ਸੰਦ ਲੈ ਆਵਾਂਗੇ?
ਹੁਣ ਕੀ ਮਸਲਾ ਕੀ ਹੋਣਾ?
ਮਸਲਾ ਕੀ ਵੀ ਸਰਕਾਰਾਂ ਸਾਨੂੰ 20 ਦਿਨ ਝੋਨਾ ਹੀ ਪਹਿਲਾਂ ਲਾਉਣ ਦੇਣ ਤੇ ਆਹ ਕੰਮ ਸਾਡਾ ਪਵੇ ਹੀ ਨਾ।
ਲੈਣਾ ਸਾੜ ਦੇਣ।
ਲੈਣਾ ਸਾੜ ਦੇਣਾ ਤੇ ਫਿਰ ਵੀ ਸਾਡਾ ਕੋਈ ਮਸਲਾ ਹੱਲ ਹੋ ਜੇ। ਹੁਣ ਸੁੰਡੀ ਵੀ ਖਾਈ ਜਾਂਦੇ ਟੇਡਾ, ਵੇਖੋ ਕਿਸਾਨ ਦੀ 5 ਕਿੱਲੇ ਪੈਲੀ ਆ, ਮੇਰੀ 5 ਕਿੱਲੇ ਆ ਤੇ ਖਤਮ ਹੋ ਚੁੱਕੀ ਆ।
ਦੁਪਹਿਰੇ ਸਾਰੀ ਧੂੰਆਂ ਨਹੀਂ ਹੁੰਦਾ।
ਦੁਪਹਿਰੇ ਸਾਰੀ ਧੂੰਆਂ ਵੀ ਨਹੀਂ ਹੁੰਦਾ। ਮੰਗ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਦੇ ਅਸੀਂ ਇਹਦੀ। ਆਹ ਵੇਖ ਲਓ, 5 ਕਿੱਲੇ ਪੈਲੀ ਆ, ਕਿੰਨਾ ਖਰਚਾ ਆ ਗਿਆ ਤੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਜਨਰਲ ਸਕੱਤਰ ਪੱਟੀ।
ਕਿਹੜੇ ਵਿਸ਼ੇ ਤੇ ਅੱਜ ਇੱਥੇ ਇਕੱਠੇ ਹੋਏ ਆ?
ਵਿਸ਼ਾ ਵੀਰ ਜੀ ਵੀ ਕਿਸਾਨ ਇੱਥੇ ਆ ਕਿਰਤੋਵਾਲ ਦੇ ਲਾਗੇ ਤੇ 5 ਤੋਂ 6 ਕਿੱਲੇ ਕਣਕ ਆ ਜਿਹੜੀ ਉਹਨੇ ਆ ਪਰਾਲੀ ਸਾੜੀ ਨਹੀਂ ਤੇ ਬਿਨਾਂ ਸਾੜੀ ਪਰਾਲੀ ਤੋਂ ਬੀਜੀ ਤੇ ਇੱਕ ਦਾਣਾ ਨਹੀਂ ਉਗਿਆ। ਸਾਰੀ ਸੁੰਡੀ ਦਾ ਢਿੱਡ ਤੁਸੀਂ ਵਿਖਾਇਆ, ਸਾਰੀ ਕਣਕ ਖਾ ਗਏ ਆ। ਇਹ ਵੀਰ ਨੇ ਅੱਗ ਨਹੀਂ ਲਾਈ ਵੀ ਇੱਥੇ ਪਰਚਾ ਹੋ ਜਾਊਗਾ।
ਅਸੀਂ ਤੇ ਇਹ ਸੋਚਦੇ ਹਾਂ ਵੀ ਜਦੋਂ ਪਰਚਾ ਕਰਨ ਨੂੰ ਤੇ ਇੱਥੇ ਮਾੜੀ ਜਿਹੀ ਵੀ ਅੱਗ ਲਾ ਲੈਂਦਾ ਤੇ ਇੱਥੇ ਖੇਤੀਬਾੜੀ ਵਾਲੇ ਤੇ ਪ੍ਰਸ਼ਾਸਨ ਭੱਜਣ ਅੱਗ ਲਾ ਦੇਣੀ। ਹੁਣ ਪ੍ਰਸ਼ਾਸਨ ਕਿੱਥੇ ਆ? ਹੁਣ ਆ ਕੇ ਵੇਖਿਆ ਕਿਸਾਨ ਨੂੰ ਵੀ ਇਹਦਾ ਹਾਲ ਕੀ ਹੁਣ ਨਹੀਂ ਸੈਟੇਲਾਈਟ 'ਚ ਜਾਈਏ। ਉਦੋਂ ਤਾਂ ਜੇ ਮਾੜਾ ਕਿੱਲਾ ਵੀ ਕੋਈ ਸਾੜ ਤਾਂ ਸੈਟੇਲਾਈਟ 'ਚ ਆ ਕੇ ਪਰਚਾ ਕਰਦਾ, ਜੁਰਮਾਨਾ ਪਾਉਣਾ ਜੀ। ਉਦੋਂ ਪੁਲਿਸ ਪ੍ਰਸ਼ਾਸਨ ਵੀ ਆ ਜਾਂਦਾ ਤੇ ਖੇਤੀਬਾੜੀ ਵਾਲੇ ਵੀ ਆ ਜਾਂਦੇ ਆ। ਹੁਣ ਖੇਤੀਬਾੜੀ ਵਾਲੇ ਫੋਨ ਕੀਤਾ ਕੋਈ ਨਹੀਂ, ਇੱਕ ਦਿਨ ਕਿਤੇ ਮਾੜਾ ਗੇੜਾ ਮਾਰ ਕੇ ਮੁੜ ਗਏ ਆ। ਹੁਣ ਇਹਦਾ 25-30 ਹਜ਼ਾਰ ਰੁਪਏ ਨੁਕਸਾਨ ਹੋ ਗਿਆ ਤੇ ਕਣਕ ਪਛੇਤ ਹੋ ਗਈ, ਨਾ ਕਣਕ ਬੀਜੀ ਜਾਣੀ ਆ। ਹੁਣ ਇਹ ਕਿੱਧਰ ਜਾਊਗਾ? ਕਿਸਾਨ ਨੂੰ ਤਾਂ ਬੁਰਾ ਹਾਲ ਕਰਤਾ ਵਾ ਪਰਾਲੀ ਨਾਲ। ਸਾਡੇ ਪਰਾਲੀ ਦਾ ਕੋਈ ਹੱਲ ਕੱਢਦੇ ਕਿਸਾਨ। ਅਸੀਂ ਕਦੋਂ ਆਨੇ ਵੀ ਪਰਾਲੀ ਦਾ ਸਾਡਾ ਜੀ ਕਰਦਾ ਸਾਨੂੰ ਵੀ ਧੂਆ ਸਾਡੇ ਨਹੀਂ ਪੈਂਦਾ। ਪਹਿਲਾਂ ਤਾਂ ਦਿੱਲੀ ਧੂਆ ਪਹੁੰਚ ਜਾਂਦਾ, ਬਹਿ ਕੇ ਸਾਡੀਆਂ ਲਾਗੇ ਸਾਡੇ ਘਰ ਹੁੰਦੇ ਆ, ਸਾਡੀਆਂ ਅੱਖਾਂ 'ਚ ਪਹਿਲਾਂ ਪੈਂਦਾ, ਸਾਡਾ ਵੀ ਨੁਕਸਾਨ ਹੁੰਦਾ। ਕੋਈ ਹੱਲ ਤਾਂ ਕੱਢੇ। ਆਹ ਵੇਖੋ, ਤੁਸੀਂ ਵਿਖਾਈ ਹੋਣੀ ਵੀਡੀਓ ਵਿੱਚ, ਸਾਰੀ ਕਣਕ ਖਰਾਬ ਹੋ ਗਈ ਆ।
ਕੱਲੀ ਟੇਢੀ ਆ ਕਿ ਸੁੰਡੀ ਵੀ ਆ?
ਟੇਡਾ ਸੁੰਡੀ, ਇੱਕ ਤਾਂ ਟੇਡੇ ਪੈ ਗਿਆ, ਇੱਕ ਸੁੰਡੀ ਪੈ ਗਈ ਜਿਹੜੀ ਪਰਾਲੀ ਨੂੰ ਪੈਂਦੀ ਆ, ਕੱਲੀ ਇਹਨੂੰ ਨਹੀਂ ਪਈ। 100 ਦੇ ਵਿੱਚੋਂ ਤੁਸੀਂ ਕਿਸੇ ਵੀ ਸੜਕ ਤੇ ਚੱਲ ਜਾਓ, ਭਾਵੇਂ ਪੱਟੀ, ਤਰਨ ਤਾਰਨ, ਕਿਸੇ ਵੀ ਏਰੀਏ ਚੱਲ ਜਾਓ, 40% ਕਣਕਾਂ ਨੂੰ ਸੁੰਡੀ ਪੈ ਗਈ ਆ। ਤੁਸੀਂ ਤਕਰੀਬਨ ਕਿਸਾਨ ਜਿਹੜੇ ਮਹਿਕਮੇ ਵਾਲੇ ਕਿਤੇ ਤੁਰੇ ਨਹੀਂ ਫਿਰਦੇ, ਨਾ ਤੁਹਾਨੂੰ ਕੋਈ ਮਹਿਕਮੇ ਵਾਲਾ ਕੁਸਕਦਾ ਜੀ, ਨਾ ਕੋਈ ਪ੍ਰਸ਼ਾਸਨ ਕੁਸਕਦਾ ਜੇ। ਜਦੋਂ ਕਣਕ ਜੱਟ ਦੀ ਮਾਰੀ ਕਿਤੇ ਮਾੜੀ ਜਿਹੀ ਅੱਗ ਲੱਗਦੀ ਤੇ ਭੱਜ ਕੇ ਆਉਂਦੇ ਸੀ ਵੀ ਪਰਚਾ ਕਰਨਾ ਫਲਾਣ ਠੀਕ ਆ, ਤਾਂ ਐ ਮਿੰਟੋ ਮਿੰਟੀ ਕੋਈ ਕਹਿੰਦਾ ਜੁਰਮਾਨਾ ਦੇਣਾ। ਕੋਈ ਖੇਤੀਬਾੜੀ ਵਾਲੇ ਕਿੱਧਰ ਗਏ ਹੁਣ? ਉਹ ਨਹੀਂ ਦਿਖਾ ਸਕਦੇ ਸਰਕਾਰ ਨੂੰ ਵੀ ਜੇ ਇਹਦੀ ਕਣਕ ਖਰਾਬ ਹੋ ਗਈ ਜੱਟ ਦੀ, 5 ਕਿੱਲੇ ਕਣਕ ਆ ਇਹਦੀ ਕਣਕ, ਇਹਨੇ ਇਸੇ ਕਣਕ ਤੇ 100 ਆਪਦੇ ਖਰਚੇ ਪੂਰੇ ਕਰਨੇ, ਕਿੱਧਰ ਜਾਊ ਕਿਸਾਨ ਇਹ? ਅੱਜ ਕਣਕ ਬੀਜੀ ਨਹੀਂ ਜਾ ਸਕਦੀ, ਜੇ ਬੀਜੀ ਗਈ ਤਾਂ ਕਿਹੜੇ ਵੇਲੇ ਹੋਣੀ ਜਾ ਕੇ।
ਕੀ ਮੰਗ ਕਰੋਗੇ ਹੁਣ?
ਮੰਗ ਕਰਦੇ ਨੂੰ ਮੁਆਵਜ਼ਾ ਦਿੱਤਾ ਜਾਵੇ ਜੀ। ਅਸੀਂ ਛੱਡਦੇ ਨੇ ਬੀਜੀ ਬਿਜਾਈ। ਖੇਤੀਬਾੜੀ ਵਾਲੇ ਜਿਹੜੇ ਸਾਡੇ ਕੋਲ ਆਉਂਦੇ ਜਾਂਦੇ ਇਹਨੂੰ ਚਲਾਨ ਕਰਨਾ ਵਾ ਆਪਣਾ ਪਰਾਲੀ ਸਾੜੀ ਤੇ, ਉਹ ਆਉਣ ਦੇ ਦੇਣ ਇਹਨੂੰ 50,000 ਰੁਪਇਆ ਕਿੱਲੇ ਦਾ। ਅਸੀਂ ਪਰਾਲੀ ਪਈ ਰਹਿਣ ਦਿੰਦੇ ਆ। ਅਸੀਂ ਕਹਿੰਦੇ ਹਾਂ ਪਰਾਲੀ ਸਾਡੇ ਚੁੱਕ ਲਓ, ਜੋ ਮਰਜ਼ੀ ਕਰਨ, ਪੈਸੇ ਦੇ ਦੇਣ ਸਾਰੇ ਸਾਨੂੰ ਇਹਦੇ ਫੰਡ ਦੇ ਜੋ ਬਣਦੇ ਉਹਦੇ।
ਗੁਰਪ੍ਰੀਤ ਸਿੰਘ, ਪੱਟੀ ਬਲਾਕ, ਬਲਾਕ ਪ੍ਰੈਸ ਸਕੱਤਰ।
ਕਿਹੜੇ ਵਿਸ਼ੇ ਤੇ ਪ੍ਰਧਾਨ ਜੀ ਇੱਥੇ ਇਕੱਠੇ ਹੋਏ?
ਇਕੱਠੇ ਆ, ਕਿਸਾਨ ਵੀਰ ਦੀ ਸਾਰੀ ਫਸਲ ਬਰਬਾਦ ਹੋ ਗਈ ਹੈ ਜਿਹੜੀ ਕਣਕ ਬੀਜੀ ਸੀ, ਤੇ ਟਿੱਡ ਬਹੁਤ ਜ਼ਿਆਦਾ ਵਾ। ਦੇਖੋ ਜਿੱਦਾਂ ਟਿੱਡ ਬਹੁਤ ਜ਼ਿਆਦਾ ਵਾ ਤੇ ਕਣਕ ਖਾ ਗਿਆ ਤਕਰੀਬਨ ਸਾਰੀ ਇਹ।
ਸੁੰਡੀ ਪੈ ਗਈ,
ਸੁੰਡੀ ਵੀ ਆ, ਟਿੱਡ ਬਹੁਤ ਜ਼ਿਆਦਾ ਮਤਲਬ ਨੁਕਸਾਨ ਕੀਤਾ ਵਾ ਵੀ ਸਾਈਡਾਂ ਤੇ ਹੀ ਆ ਕਣਕ ਥੋੜੀ ਥੋੜੀ ਹਰੀ ਜਿਹੜੀ ਹੋਈ ਆ, ਬਾਕੀ ਜਿਹੜੀ ਵਿੱਚ ਆ ਉਹ ਤੇ ਇੱਕ ਕਿਤੇ ਦਾਣਾ ਵੀ ਨਹੀਂ ਦਿਖਦਾ ਕਣਕ ਦਾ। ਤੇ ਵਿਚਾਰਾ ਬਹੁਤ ਟੈਨਸ਼ਨ ਦੇ ਵਿੱਚ, ਡਿਪਰੈਸ਼ਨ ਦੇ ਵਿੱਚ ਹੀ, ਤੇ ਬੜਾ ਦੁੱਖ ਆਇਆ ਮੇਰੇ ਕੋਲ ਤੇ ਕਹਿੰਦਾ ਵੀ ਮੇਰਾ ਜੀ ਕਰਦਾ ਮੈਂ ਮਰ ਜਾਂ, ਵੀ ਇਹੋ ਜਿਹਾ ਹਾਲਾਤ ਬਣੇ ਪਏ ਇਹਦੇ। ਆਪਣਾ ਪਿੰਡ ਕਿਰਤੋਵਾਲ ਦਾ ਇਹ ਕਿਸਾਨ ਆ ਤੇ ਮੇਜਰ ਸਿੰਘ, ਤੇ ਇੱਥੇ ਪੰਪ ਦੇ ਲਾਗੇ ਇਹਨਾਂ ਦੀ ਬੈਕ ਆ, ਸੜਕ ਦੇ ਉੱਤੇ ਵੱਡੇ ਹਾਈਵੇ ਤੇ। ਤੇ ਵਿਚਾਰਾ ਬਹੁਤ ਦੁਖੀ ਸੀ, ਬੜਾ ਅਪਸੈਟ ਜਿਹਾ ਸੀ। ਕਹਿੰਦਾ ਨਾ ਕੋਈ ਆੜ੍ਹਤੀਆ ਪੈਸੇ ਦੇਣੇ ਆ, ਕਿਉਂਕਿ ਅਗਲੇ ਬੰਨੇ ਫਸਲ ਨਹੀਂ ਕੋਈ ਦਿਖਣ ਦੀ, ਤੇ ਮੈਂ ਕਿੱਧਰ ਜਾਵਾਂ। ਇਹੋ ਹੀ ਆ ਵੀ ਇਹਦਾ ਜਿਹੜਾ ਜਿੱਦਣ ਇਹਨੇ ਵਿੱਚ ਮੈਨੂੰ ਦੱਸਣ ਦਿਆ, ਕਹਿੰਦਾ ਵੀ 10,000 ਰੁਪਈਆ ਤੇ ਮੇਰਾ ਹੈਪੀ ਸੀਡਰ ਵਾਲਾ ਕਿਰਾਈ ਦਾ ਲੈ ਗਿਆ 5 ਕਿੱਲਿਆਂ ਦਾ, ਤੇ ਬੀਜ ਜਿਹੜਾ ਸੀ ਮਹਿੰਗਾ, ਚਲੋ ਚੰਗਾ ਆਪਦੇ ਵੱਲੋਂ ਕੋਸ਼ਿਸ਼ ਕਰਦਾ ਕਿਸਾਨ, 1700-1700 ਦੇ ਇਹਨੇ ਗੱਟੇ ਲਿਆ ਕੇ ਚਲੋ ਉਹ ਬੀਜੇ, ਉਹ ਵੀ ਖਰਚਾ ਇਹਦਾ ਗਿਆ। ਤੇ ਹੁਣ ਗਾਂਹ ਇਹਨੇ ਕਿੱਥੋਂ ਵਿਚਾਰੇ ਨੇ ਕਣਕ ਬੀਜਣੀ ਆ, ਕਿਉਂਕਿ ਖਰਚਾ ਤੇ ਅੱਗੇ ਇਹਦਾ ਬਹੁਤ ਆ ਗਿਆ। ਫੜ ਤੜ ਕੇ ਡਾਈ ਡੂਈ ਤੁਹਾਨੂੰ ਪਤਾ ਹੀ ਆ ਵੀ ਕੀ ਮੁਸ਼ਕਲਾਂ ਆਉਂਦੀਆਂ, ਵੀ ਡਾਈ ਵੀ ਨਹੀਂ ਉਪਲਬਧ ਹੁੰਦੀ ਕਿਤੇ ਵੀ।
5000 ਰੁਪਏ ਦਾ ਖਰਚਾ ਪਈ ਜਾਂਦਾ।
5000 ਰੁਪਈਆ ਖਰਚਾ ਪੈਣ ਦਿਆ ਜੀ।